ਸਤਿ ਸ਼੍ਰੀ ਅਕਾਲ ਜੀ ਸਾਰੇ ਜਣਿਆਂ ਨੂੰ, ਤੁਹਾਡੇ ਸਾਰੇ ਜਣਿਆਂ ਦਾ ਮੇਰੇ YouTube channel ਤੇ ਸਵਾਗਤ ਹੈ। ਪਹਿਲਾਂ ਤਾਂ ਜਿਨ੍ਹਾਂ ਨੇ ਵੀ ਮੇਰਾ ਚੈਨਲ ਸਬਸਕ੍ਰਾਈਬ ਨਹੀਂ ਕੀਤਾ, ਪਲੀਜ਼ ਚੈਨਲ ਨੂੰ ਸਬਸਕ੍ਰਾਈਬ ਕਰ ਲਓ। ਕੰਪਿਊਟਰ ਐਮਬ੍ਰੋਇਡਰੀ ਮਸ਼ੀਨ ਬਾਰੇ ਕੋਈ ਵੀ ਜਾਣਕਾਰੀ ਲੈ ਸਕਦੇ ਹੋ ਤੁਸੀਂ, ਮੈਨੂੰ ਕਾਲ ਲਾ ਸਕਦੇ ਹੋ, WhatsApp message ਕਰ ਸਕਦੇ ਹੋ। ਅੱਜ ਆਪਾਂ ਗੱਲ ਕਰਦੇ ਹਾਂ ਸਟੇਟ ਪੈਨਲ ਤੇ। ਮੈਂ ਪਹਿਲਾਂ ਇੱਕ ਵੀਡੀਓ ਪਾਈ ਸੀ ਵੀ ਆਪਾਂ ਕਿਵੇਂ ਨਿਸ਼ਾਨੀ ਲਾਉਣੀ ਆ, ਤਾਂ ਕਿਸੇ ਭੈਣ ਦਾ ਕਮੈਂਟ ਆਇਆ ਸੀ ਵੀ ਇਹ ਨੌਂ ਇੰਚ ਕਿਸ ਲਈ ਆ, ਜਿਹੜਾ ਮੈਂ ਸੈਂਟਰ ਨੌਂ ਇੰਚ ਰੱਖਿਆ ਸੀ ਉਹ ਕਿਸ ਲਈ ਹੈ, ਇਹ ਪੁੱਛਿਆ ਗਿਆ ਸੀ। ਹੁਣ ਮੈਂ ਤੁਹਾਨੂੰ ਇੱਕ ਵਾਰ ਦੁਬਾਰਾ ਤੋਂ ਦੱਸਦੀ ਹਾਂ ਵੀ ਆਪਾਂ ਨਿਸ਼ਾਨੀ ਲਾਉਣੀ ਹੈ ਜਦੋਂ ਨੌਂ ਇੰਚ ਰੱਖਣਾ ਹੈ। ਜੇਕਰ ਬੰਦਾ ਭਾਰਾ ਤਾਂ ਆਪਾਂ ਦਸ ਇੰਚ ਵੀ ਰੱਖ ਸਕਦੇ ਹਾਂ। ਹੁਣ ਮੇਰਾ ਗਿਆਰਾਂ ਇੰਚ ਘੇਰਾ ਆਪਾਂ, ਸੌਰੀ ਬਾਈ ਇੰਚ ਘੇਰਾ ਆਪਾਂ ਗਿਆਰਾਂ ਗਿਆਰਾਂ ਇੰਚ ਤੇ ਆਹ ਜਿਹੜੀ ਆਪਣੀ ਨਿਸ਼ਾਨੀ ਜਾ ਰਹੀ ਹੈ ਇਹ ਹਾਫ, ਇਹ ਆਪਣੀ ਹਾਫ 'ਚ ਹੈ, ਜਾਣੀ ਕਿ ਸ਼ਰਟ ਦਾ ਸੈਂਟਰ ਹੈ ਇਹ, ਠੀਕ ਹੈ। ਉਸ ਸੈਂਟਰ ਤੋਂ ਆਪਾਂ ਸਾਢੇ ਚਾਰ ਇੱਧਰ, ਸਾਢੇ ਚਾਰ ਇੱਧਰ ਰੱਖ ਕੇ ਨੌਂ ਇੰਚ ਨਿਸ਼ਾਨੀ ਰੱਖਣੀ ਹੈ। ਇਹ ਨੌਂ ਇੰਚ ਇਸ ਲਈ ਰੱਖਿਆ ਜਾਂਦਾ ਹੈ, ਫਸਟ ਤੇ ਤਾਂ ਇਹ ਆਪਣੇ ਉੱਪਰੋਂ ਮੋਢੇ ਦੇ ਬਿਲਕੁਲ ਸੈਂਟਰ 'ਚ ਆਊਗਾ, ਇੱਧਰੋਂ ਕਾਟ ਪੈ ਜੂ, ਇੱਧਰ ਨੈਕ ਬਣ ਜੂ, ਵੇਲ ਬਿਲਕੁਲ ਸੈਂਟਰ 'ਚ ਆਊਗੀ। ਦੂ ਸੈਕਿੰਡ ਆਪਣੀ ਪਲੇਟ ਹੁੰਦੀ ਹੈ ਜਿਹੜੀ ਆਪਾਂ ਫਿਟਿੰਗ ਲਈ ਪਾਉਣੇ ਆ, ਉਹ ਇਹਦੇ ਵਿੱਚ ਨਹੀਂ ਆਉਣੀ ਆ, ਉਹਦੇ ਨਾਲ ਵਰਕ ਨਹੀਂ ਆਪਣਾ ਖਰਾਬ ਹੋਣਾ, ਕਿਉਂਕਿ ਨਾਰਮਲੀ ਪਲੇਟ ਆਪਾਂ ਸੈਂਟਰ ਤੋਂ ਸਾਢੇ ਤਿੰਨ ਤਿੰਨ ਨੂੰ ਪਾਉਣੇ ਆ, ਜਾਣੀ ਕਿ ਸੱਤ ਇੰਚ ਹੀ ਰੱਖਦੇ ਹਾਂ ਆਪਾਂ, ਹੈ ਨਾ, ਤਾਂ ਉਹ ਆਪਣੀ ਪਲੇਟ ਵਿੱਚ ਨਹੀਂ ਆਊਗੀ। ਜੇਕਰ ਆਪਾਂ ਭਾਰਾ ਬੰਦਾ ਹੈ ਖੁੱਲ੍ਹੀ ਰੱਖਦੇ ਹਾਂ ਤਾਂ ਐਟੋਮੈਟਿਕ ਆਪਾਂ ਆਹ ਚੀਜ਼ ਵੀ ਖੁੱਲ੍ਹੀ ਰੱਖਣੀ ਆ ਉਹਦੀ, ਕਿਉਂਕਿ ਫਿਰ ਉਹਨਾਂ ਦਾ ਤੀਰਾ ਵੀ ਜ਼ਿਆਦਾ ਹੋਊਗਾ ਨਾ, ਉਸ ਹਿਸਾਬ ਨਾਲ ਇਹਨੂੰ ਆਪਾਂ ਦਸ ਸਾਢੇ ਦਸ ਵੀ ਕਰ ਸਕਦੇ ਹਾਂ। ਨਹੀਂ, ਨਾਰਮਲੀ ਤੁਸੀਂ ਨੌਂ ਇੰਚ ਰੱਖੋ, ਜਿਹਦਾ ਤੀਰਾ ਆਪਾਂ ਬਾਰਾਂ ਤੇਰਾਂ ਕਟਿੰਗ ਕਰਦੇ ਹਾਂ ਉਹਦੇ ਸਹੀ ਆਊਗਾ ਨੌਂ ਇੰਚ। ਫਸਟ ਪਲੇਟ ਨਹੀਂ ਆਉਂਦੀ, ਸੈਕਿੰਡ ਬਿਲਕੁਲ ਸੈਂਟਰ 'ਚ ਜਾਂਦਾ ਇਹ ਮੋਢਿਆਂ ਵਾਲੀ ਸਿਉਣ 'ਤੇ, ਅਤੇ ਬਹੁਤ ਸੋਹਣੀ ਚੀਜ਼ ਬਣਦੀ ਹੈ, ਇਸ ਲਈ ਆਪਾਂ ਨੌਂ ਇੰਚ ਰੱਖਦੇ ਹਾਂ। ਨੌਂ ਇੰਚ ਇਸ ਲਈ ਰੱਖਿਆ ਇਹਦੀ। ਜਿਹੜੀ ਵੀ ਭੈਣ ਨੇ ਕਮੈਂਟ ਕਰਿਆ ਸੀ, ਜੇ ਉਹਨਾਂ ਨੂੰ ਮੇਰੀ ਵੀਡੀਓ ਦੇਖਦੇ ਨੇ ਤਾਂ ਇਹ ਇਸ ਲਈ ਰੱਖਿਆ ਵੀ ਪਲੇਟ ਨਾ ਵਿੱਚ ਆਵੇ ਅਤੇ ਦੂਜਾ ਆਪਣਾ ਸੈਂਟਰ 'ਚ ਆਵੇ। ਆਪਾਂ ਕੋਈ ਵੀ ਵੇਲ ਪਾਉਣੀ ਆ, ਆਹ ਨਿਸ਼ਾਨੀ 'ਤੇ ਆਪਣੀ ਉਸ ਵੇਲ ਦਾ ਸੈਂਟਰ ਹੋਣਾ ਚਾਹੀਦਾ। ਐਂਡ thank you. ਕਿਸੇ ਨੂੰ ਹੋਰ ਵੀ ਕੋਈ ਵੀ ਜਾਣਕਾਰੀ ਤੇ ਵੀਡੀਓ ਚਾਹੀਦੀ ਆ ਤਾਂ ਮੈਨੂੰ ਕਮੈਂਟ ਕਰ ਸਕਦੇ ਨੇ ਜਾਂ WhatsApp 'ਤੇ ਮੈਸੇਜ ਕਰ ਸਕਦੇ ਨੇ। Thank you so much.